ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਆਪਣਾ?
ਮੇਰਾ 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 ਤੁਹਾਡੇ।
ਮੇਰਾ ਬਾਬੇ ਦੀਆਂ ਮਿਹਰਾਂ ਆ ਕੇ ਰੱਬ ਦੀਆਂ ਮਿਹਰਾਂ ਹੋਣੀਆਂ ਚਾਹੀਦੀਆਂ ਬੰਦੇ ਤੇ, ਸਾਰਾ ਸਹਾਰਾ ਇੱਕ ਦੂਜੇ ਦਾ ਸਾਡਾ।
ਚਲੋ ਚਲੋ, ਐਂ ਇੱਕ ਦੂਜੇ ਸਹਾਰਾ ਬਣਿਆ ਜੀ ਕਿ ਨਹੀਂ ਜੀ? ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਬੇ ਦੀਪ ਸਿੰਘ ਦੀ ਬੜੀ ਕਿਰਪਾ ਵਾ।
ਚੱਕੀ ਜਾਣੇ ਫੱਟੇ ਬਾਈ ਜੀ ਫਿਰ।
ਮੈਂ ਨਾ ਮਿੰਟੋ ਮਿੰਟੀ ਵਿਕ ਜਾਂਦਾ ਮਾਲ ਲਿਆਂਦਾ ਹੀ ਬੜਾ ਵੀ ਹੁਣ ਮਈਆਂ ਵਿਕੀਆਂ ਸਵੇਰ ਦੀਆਂ।
ਅੱਛਾ,
ਮੈਂ ਨਹੀਂ ਦਿੱਤੀ, ਮੈਂ ਕਿਹਾ ਨਹੀਂ ਅੱਜ ਵੀਡੀਓ ਪਾਉਣੀ ਪਾਉਣੀ ਆ। ਬੰਦੇ ਤੇ ਬੜੇ ਤਰਲੇ ਡਏ ਸੀ ਕੱਢਣ।
ਠੀਕ ਹੈ ਨਾ। ਵੈਸੇ ਤੁਹਾਡਾ ਬਾਈ ਜੀ ਉਹ ਵੀ ਮਾਲ ਵਾ, ਇਹ ਤਾਂ ਵਪਾਰੀ ਚੱਕੀ ਤੁਰੇ ਜਾਂਦੇ ਜੀ।
ਆ ਪੁੱਤ ਖਿੱਚੀ ਦੋ, ਆਹ ਦੋ ਹੁਣ ਲਿਆਂਦੀਆਂ ਜੇ ਤੁਹਾਡੇ ਹੁੰਦਿਆਂ ਨੂੰ ਹੋਣ ਡਿਆ।
ਪਹਿਲੇ ਮੇਰਾ ਪਿੰਦੇ ਨੇ ਖੇੜਾ ਨਹੀਂ ਛੱਡਦੇ ਹੋਣੇ ਹੈ ਜੀ, ਪਿੰਦੇ ਨੇ ਖੇੜਾ ਨਹੀਂ ਛੱਡਦੇ ਹੋਣੇ।
ਹਾਂਜੀ ਹਾਂਜੀ, ਭਿੰਦੇ ਨਹੀਂ ਵਿੱਚ ਮਾਰ ਜਾਂਦੇ ਦਾ ਨਾ, ਕੀ ਕਰੀਏ, ਦੇਣਾ ਪੈਂਦਾ ਇੱਕ ਦੂਜੇ ਨੂੰ।
ਆ ਚਲੋ ਕੋਈ ਨਹੀਂ, ਕੋਈ ਨਹੀਂ, ਚਲੋ।
ਅਸੀਂ ਵੀ ਲੈ ਆਈਦਾ ਜੋ ਲੋੜ ਪਵੇ, ਇੱਦਾਂ ਹੀ ਚੱਲਦਾ ਜਾਣਾ ਸੰਸਾਰ ਇਹ।
ਹਾਂਜੀ ਹਾਂਜੀ, ਆ ਬਾਜੀ ਬਸ ਬਸ, ਬਿਲਕੁਲ ਬਿਲਕੁਲ ਬਾਜੀ, ਬਿਲਕੁਲ
ਇੱਕ ਦੂਜੇ ਦਾ ਹੱਥ ਫੜਾਂਗੇ ਤਾਂ ਫੇਰ ਹੀ ਆ, ਜਿਹੜਾ ਕੋਈ ਕਿਸੇ ਦਾ ਭਲਾ ਅੱਜ ਕਰਾਂਗੇ ਕੋਈ ਸਾਡਾ ਵੀ ਕਰੂਗਾ।
ਬਿਲਕੁਲ ਬਾਜੀ, ਬਿਲਕੁਲ ਐਂ ਹੀ ਆ ਜੀ, ਐਂ ਹੀ ਆ।
ਤੇ ਬਾਕੀ ਮਾਲ ਥੋੜ੍ਹਾ ਜਿਹਾ ਚੰਗਾ ਲਈਦਾ ਵਾ, ਚੰਗੇ ਮਾਲ ਦਾ ਤੁਹਾਨੂੰ ਪਤਾ ਵਾਧਾ ਹੀ ਆ।
ਹਾਂਜੀ ਹਾਂਜੀ, ਵਾਧਾ ਵਾਧਾ ਜੀ, ਵਾਧਾ।
ਹੁਣ ਕਈ ਬੰਦੇ ਆਖਦੇ 15 ਟ੍ਰੈਂਡ ਦੇ, ਉਹ ਜਿਹੜੀ ਮਹੀਂ ਬੱਚਾ ਮਰੇ ਵਾਲੀ ਆ, 15 ਚਵਾ ਕੇ ਦੇ ਦਿੱਤਾ ਵਾ, ਚਵਾ ਕੇ ਦਿੱਤਾ, ਲਾਗੇ ਮਹੀਂ ਤੇ ਹਰੀਆਂ ਦਿੱਤੀ ਆ,
ਹਾਂਜੀ, ਆਓ ਬਾਜੀ, ਅੱਛਾ ਠੀਕ ਆ। ਅੱਛਾ ਵੇਖੋ ਜੀ, ਵੇਖੋ ਜੀ, ਜੋ ਮੈਂ ਦਾ ਦੁੱਧ ਹੈਗਾ ਤਾਂ ਹੀ ਦਵਾਇਆ।
ਦੋਵੇਂ ਡੰਗ ਚਵਾ ਕੇ ਦਿੱਤੀ ਮਹੀਂ ਉਹਨਾਂ ਨੇ।
ਹਾਂਜੀ,
ਤੇ ਜੇ ਅਜੇ ਵੀ ਨਹੀਂ ਮਹੀਂ ਦਾ ਕੋਈ ਕਰੂ ਯਕੀਨ,
ਇੱਧਰ ਕਈ ਤੋਕੜਾਂ ਮਈਆਂ ਵੇਚ ਦਿੰਦੇ ਆ ਔਰ ਖਾਲੀ ਨਿਕਲਦੀਆਂ ਬਾਹਰ ਤੇ।
ਤੋਕੜ ਕਿਲੋ ਦੁੱਧ ਦਾ ਆਖਦੇ 4 ਕਿਲੋ ਕਿੱਥੋਂ ਆ ਜਾਊਗਾ? 4 ਕਿਲੋ ਟ੍ਰੈਂਡ ਕਿੱਥੋਂ ਬਣ ਜੇ?
ਹਾਂ ਹਾਂਜੀ
ਟ੍ਰੈਂਡ ਭੈਣ ਚੋਦ ਦੁੱਧ ਦਾ ਬਣਨਾ ਵਾ। ਹੁਣ ਮਾਰੋ ਜਿਹੜਾ ਮੋਬਾਈਲ ਦੀ ਮਈਆਂ ਦੱਸਦੀਆਂ ਕਿ ਨਹੀਂ ਬੱਚੀਆਂ।
ਹਾਂਜੀ ਹਾਂਜੀ, ਲੈ ਇਹ ਦੱਸਦੀਆਂ ਪਈਆਂ ਬਾਈ ਜੀ ਇੱਥੇ।
ਅਜੇ ਕੱਲ੍ਹ ਵੇਚੀਆਂ ਜਿਹੜੀਆਂ ਮਈਆਂ ਇਹ ਤੋਂ ਵੱਡੀਆਂ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਇੱਕ ਸਠਿਆਲੇ ਚਲ ਗਈ ਆ, ਉਹ ਬੱਬ ਕਰਨ ਲੱਗੇ, ਉਹ ਵਿਚਾਰੇ ਬੜੇ ਖੁਸ਼ ਹੋਏ।
ਅੱਛਾ, ਬਾਬੇ ਬਕਾਲੇ ਕੋਲ।
ਮੈਂ ਕਿਹਾ ਚਲੋ ਅੱਧੀ ਚੋ ਕੇ ਤੇ ਲੈ ਗਏ। ਮੈਂ ਕਿਹਾ ਸ਼ਾਮਾਂ ਨੂੰ ਚੋ ਕੇ ਤੇ ਸਵੇਰੇ ਚੋ ਕੇ ਦੱਸਿਓ ਮੈਨੂੰ ਮਹੀਂ ਦਾ।
ਹਾਂ ਬਿਲਕੁਲ ਜੀ।
ਮੈਂ 13 ਕਿਲੋ ਦੁੱਧ 13 ਹੋਊਗਾ ਤੇ ਰੱਖ ਲਿਓ, ਜਿਹਨੇ ਪੈਸੇ ਦੇਣੇ ਉਹਨੇ ਸਭ ਕੁਝ ਵੇਖਣਾ।
ਹਾਂਜੀ, ਹਾਂ ਹਾਂ, ਨਾ ਨਾ, ਬਿਲਕੁਲ ਸਹੀ ਗੱਲ ਹੈ।
ਅਸੀਂ ਲੋਕ ਅਸੀਂ ਆਖ ਦਿੰਦੇ ਆ ਵੀ ਇਹ ਦੁੱਧ ਵਾਲੀ ਆ ਮਹੀਂ ਵਿੱਚ ਇਹਦੀ 15 ਕਿਲੋ ਦੀ ਗਰੰਟੀ ਆ, ਬਾਕੀ ਆਪੇ ਹਿਸਾਬ ਲਾ ਲੇ ਕੋਈ।
ਹਾਂਜੀ, ਬਿਲਕੁਲ ਬਿਲਕੁਲ ਜੀ।
ਉਹ ਪਰਲੀ ਮੈਂ ਇਹਦੋਂ ਵੀ ਵੱਡੀ ਆ, ਹਿਸਾਬ ਆਪੇ ਲਾਈ ਜਾਵੇ ਕੋਈ।
ਤੇ ਵੱਡੀ ਆ ਮੈਂ ਬਾਜੀ, ਤੁਸੀਂ ਲੈਣੇ ਵੱਡੀ ਮੈਂ ਵਾਂ।
ਆਹ ਹੁਣ ਰਾਤ ਦੀ ਸੂਈ ਅਜੇ, ਅੱਜ ਹੀ ਸੂਈ ਆ ਜੀ।
ਹਾਂਜੀ, ਮਤਲਬ ਤੋਕੜ ਮੈਂ ਕੋਈ ਘੱਟ ਹੀ ਹੱਥ ਪਾਉਂਦੇ ਆ।
ਤੋਕੜ ਨਹੀਂ ਮੈਂ ਲੈਂਦਾ, ਮੈਨੂੰ ਭਾਵੇਂ ਜੋ ਮਰਜ਼ੀ ਕੋਈ ਕਰੇ, ਮੈਂ ਲੈਂਦਾ ਹੀ ਨਹੀਂ। ਮੈਨੂੰ ਅੱਜ ਕੱਲ੍ਹ ਹੀ ਮਿਲਣ ਡਈ ਸੀ ਇੱਕ, ਦੁੱਧ ਵੀ 8 ਕਿਲੋ ਸੀ ਮਹੀਂ ਕੋ।
ਹਾਂਜੀ ਹਾਂਜੀ, ਹਾਂ,
ਮੈਂ ਨਹੀਂ ਲੈਣੀ ਇਹ ਵੀ, ਬੱਚਾ ਬੜਾ ਵੱਡਾ ਸੀ।
ਚਲੋ ਐਂ ਨਾ ਲਓ ਤਿਆਰ, ਬਸ ਜੀ ਬਸ।
ਇਹੀ ਤੇ ਲੈਣੀ ਨਾੜੂ ਵਾਲੀ ਜਾਂ ਤਿਆਰ ਪਈ ਹੋਵੇ ਮਹੀਂ। ਹੋਰ ਪੁੱਤ ਮਹੀਂ ਨਹੀਂ ਸੂਈ ਹੈ ਰਾਤ ਦੀ, ਅੱਜ ਹੀ ਸੂਈ ਆ।
ਚਲੋ ਗੱਭਣ ਜੀ, ਸੂਈ ਹੈ ਜੀ। ਤੇ ਵੇਖੋ ਚੰਗੀ ਮੱਝ, ਹੁਣ ਤੁਸੀਂ ਆਪ ਹੀ ਜਿਹੜਾ ਵੇਖ ਨਾੜਾ ਨੂੰ ਆ ਵੇ ਚੜੇ ਨਾੜਾ ਵੇਖੋ ਕਰਾਉਂਦੇ
ਚਵਾਈ ਫਿਰ ਇੰਨੀ ਕੁ ਪੋਲੀ ਆ ਇਹਦੀ, ਰੂਹ ਰੂਹ ਹੀ ਅੰਦਰਾ ਮਹੀਂ ਹੈ।
ਆ ਜੀ, ਆ ਦੇਖੋ
ਅਜੇ ਮਹੀਂ ਅਜੇ ਥੱਤੀ ਥੁੱਤੀ, ਅੱਜ ਰਾਤ ਦੀ ਸੂਈ ਹੈ ਮਹੀਂ ਇਹ।
ਮੈਂ ਤੋਰੋ ਤੋਰੋ ਲੰਮੇ।
ਥੋੜ੍ਹੇ ਜਿਹੀ ਧੱਕ ਗਾੜੀ ਰੱਖਦੀ ਹੈ ਮੈਂ, ਉੱਥੇ ਪੰਡ ਪਾਈ ਫਿਰਦੀ ਮੈਂ ਥੱਲੇ।
ਬਿਲਕੁਲ ਪਾਂਡੀ ਵਾਕਿਆ ਬਾਈ ਜੀ, ਪਾਂਡੀ ਆ। ਬੱਚਾ ਮਰ ਕੀ ਆ ਗਿਆ ਜੀ, ਕੱਟੀ ਮਗਰ ਆ ਗਿਆ।
ਇਹਦੇ ਮੈਂ ਕੱਟੀ ਜੋ
ਆਜੋ ਲੈ ਚਲੋ।
ਚੰਗਾ ਡੰਗਾ ਤਾਂ ਆਪੇ ਤੁਹਾਨੂੰ ਪਤਾ ਹਰ ਇੱਕ ਨੂੰ ਦੇਖਦਾ, ਵੀਡੀਓ ਦੇਖਦਾ ਵਾ, ਖੜਾ ਖਲੋਤਾ ਵੀ ਦੇਖੂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚੰਗਾ ਬਾਜੀ, ਹੋਰ ਬੜੀ ਤੁਹਾਨੂੰ ਪਤਾ।
ਚਵਾਈ ਦੀ ਇੰਨੀ ਪੋਲੀ ਆ ਵੀ ਜਿੱਦਾਂ ਗਾਈਆਂ ਨੂੰ ਜ਼ਿਆਦਾ ਪੋਲੀ ਆ, ਨੂੰ ਕੋਈ ਭੂਰ ਛੱਟਾ ਕਿਸੇ ਦਾ ਥਣ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਅਜੇ ਇੱਕੋ ਚਵਾਈ ਕੀਤੀ ਸਿਰੇ ਦੀ, ਤੇ ਹੁਣ ਪਤਾ ਨਹੀਂ ਦੁੱਧ 10 ਦਿੰਦੀ ਆ 15 ਦਿੰਦੀ ਆ, ਕਿਉਂ ਜੋ ਅਜੇ ਮਿਲਿਆ ਹੀ ਨਹੀਂ ਕੋਈ।
ਠੀਕ ਆ। ਬਿਲਕੁਲ ਜੀ, ਮਿਲਿਆ ਨਹੀਂ, ਬਿਲਕੁਲ।
ਤੇ ਇਹੋ ਵੀ 4 ਕਿਲੋ ਚੋਇਆ ਸਿਰੇ, ਬੱਚਾ ਰਜਾਇਆ ਜੋ।
ਚਲੋ ਹਾਂਜੀ, ਇੱਕੋ ਹੀ ਮੁੱਲ ਕਰਨਾ, ਘਟਾਉਣ ਵਧਾਉਣਾ ਕੰਮ ਹੀ ਛੱਡ ਦੋ।
ਕਿੰਨਾ ਕਰਦੀ ਅੱਜ ਮੁੱਲ?
ਪੱਕਾ ਹੀ।
ਰੀਸ ਚੱਲ ਗਈ ਕੀ ਰੋਈ ਨਹੀਂ।
95,000 ਦੀ ਮੈਂ ਦੇਣੀ ਆ।
ਵਿਚਾਰਾ ਹਾਂ ਨਹੀਂ ਆ, ਬਸ ਛੋੜ ਹੀ ਹੋਣੀ ਆ।
ਹਾਂ, 1000 ਛੱਡਾਂਗੇ ਉਹ ਚੋਂ, ਬਸ ਇਹੋ ਹੀ ਛੱਡਾਂਗੇ।
ਇੱਕ ਹੀ ਆ ਬਸ, ਚਲੋ ਬਸ ਆ ਜਾਓ ਕਰੋ ਜੀ, ਆ ਜਾਓ, ਆ ਜਾਓ, ਇੱਧਰ ਆ ਜਾਓ। ਇਹ ਗੱਭਣ ਹੈ ਜੀ।
ਇਹ ਮੈਂ ਤਿਆਰ ਹੀ ਆ ਬਸ, ਇਹਦੇ ਦਿਨ 5-6 ਲੈਣੇ ਇਹਨੇ।
ਲਓ ਜੀ, ਤਿਆਰ ਹੀ ਝੋਟੀ ਆ ਤੇ ਵੇਖੋ ਵੱਡੀ ਝੋਟੀ ਆ।
ਹਾਂ, ਆ ਹੁਣ ਉਤਲੇ ਦਿਨ ਲੈਣ ਡਈ ਝੋਨੇ ਤੇ ਪੂਰਾ।
ਮਈਆਂ ਵੇਲੇ ਸ਼ੀਸ਼ੇ ਵਰਗੀਆਂ ਮਈਆਂ ਆ ਦੇ।
ਅਜੇ ਮੈਂ ਸੂੰਦੀ ਨਹੀਂ, 4-5 ਦਿਨ ਨਹੀਂ ਸੂਗੀ।
ਨਹੀਂ ਸੁਣਦੀ, ਨਹੀਂ ਸੁਣਦੀ ਬਿਲਕੁਲ।
ਚੱਡਾ ਵੇਖੋ, ਥਾਂ ਵੇਖੋ ਮੈਂ ਦਾ
ਆ ਜਾਓ, ਆ ਜਾਓ ਵੀਰ ਜੀ, ਆ ਜਾਓ,
ਚੋਲੋ ਮਾਰਾ ਚੋਲੋ।
ਆ ਜਾਓ ਕਰ।
ਕੋਈ ਨਾ ਵੱਡੀ ਨਹੀਂ, ਹੁਣ ਕਿੱਡੀ ਕੁ ਲੈ ਆਵਾਂਗੇ
ਹੁਣ ਇਦੂ ਵੱਡੀ ਤੇ ਭਾਜੀ ਐਂਡ ਹਨਾ,
ਅਸੀਂ। ਸਾਡੇ ਜਿੰਨੇ ਕੁ ਜੋਗੇ ਉਹਨਾਂ ਤੋਂ ਆਪਣੇ ਤੋਂ ਵੱਡੀ ਲਿਆਉਣ ਪੈਂਦਾ ਵਾ।
ਇਦੂ ਵੱਡੀ ਫਿਰ ਭਾਜੀ ਫਿਰ ਤੁਹਾਨੂੰ ਪਤਾ ਫਿਰ ਗਾਂਹ ਫਿਰ ਪੈਸੇ ਵੀ ਪੂਰੇ ਰਕਮਾਂ ਲੱਗਦੀਆਂ ਜੀ, ਉਹਦਾ ਫਿਰ ਮੁੱਲ।
ਪੈਸੇ ਤੇ ਫਿਰ ਤੁਹਾਨੂੰ ਪਤਾ ਲਾਉਣੇ ਪੈਂਦੇ ਆ ਕੁੜੀਆਂ ਵਾਸਤੇ। ਇਹਦੇ ਅਜੇ ਮਹੀਨੇ ਵੱਧ ਤੋਂ ਵੱਧ, ਘੱਟ ਤੋਂ ਘੱਟ ਮਿਲੇ ਤੇ 5-6 ਦਿਨ ਲੈਣੇ ਜੋ।
ਠੀਕ ਆ।
ਇਹਦੇ 18 18 19 ਤਰੀਕ ਦੇ ਦਿਨ ਪੂਰੇ ਹੋਏ ਆ, ਉੱਤੇ ਜਾਣਾ ਤੇ ਬਣਨੀ ਬਹੁਤ ਆ। ਮੈਂ ਇਹਦਾ ਮੁੱਲ ਇੱਕੋ ਹੀ ਪਾਈਏ ਕਿ ਜਾਂ
ਹੂੰ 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 ਇੱਕੋ ਹੀ ਛੋੜ ਹੀ ਹੋਣੀ ਬਸ, ਜਿੰਨੀ ਕਰ ਮਰਜ਼ੀ ਕਰਦਾ ਜੀ।
ਇੱਕ 20 ਦੀ ਦੇਣੀ, ਇੱਕੋ ਹਜ਼ਾਰ ਛੱਡਣਾ।
ਇੱਕ 19 ਦੀ ਬਸ।
ਇੱਕੋ ਇੱਕੋ
ਆ ਜਾਓ ਕਰਾਂ ਦੀ। ਇਹ ਜੀ
ਇਹ ਵੀ ਤਿਆਰ ਜੋ ਮੱਝ, ਆਪੇ ਕੋ ਹਿਸਾਬ ਲਾਵੇ ਵੀ ਕਿੰਨੇ ਦੁੱਧ ਵਾਲੀ ਆ ਮਹੀਂ।
ਇਹ ਵੀ ਤਿਆਰ ਹੀ ਆ। ਲਓ ਜੀ, ਇਹ ਵੀ ਤਿਆਰ ਹੀ ਆ।
ਇਹਨੇ ਬਸ ਇੱਕ ਦੋ ਦਿਨ ਹੀ ਲੈਣੇ ਜੋ।
ਤੇ ਵੇਖੋ ਕਰੇ ਵੱਡੀ ਮੈਂ ਨਾ ਬਣਾ ਰਾਜੀ ਬਾਜੀ ਪੂਰੀ।
ਇਹਦੋਂ ਵੱਡੀ ਕੱਦ ਕਿੰਨਾ ਗਾਜੂ ਵੇਖੋ ਹੁਣ ਮੈਂ ਇਹਦਾ।
ਵੇਖੋ ਕਰੋ ਇੱਦੀ ਵੱਡੀ ਬਸ ਹੁਣ ਐਂਡ ਆ ਜੀ ਹੁਣ।
ਕੋਈ ਕਮੀ ਨਹੀਂ ਮੈਂ ਇਹਦੇ ਵਿੱਚ ਮਾਸਾ ਜਿੰਨੀ ਵੀ ਹੈਗੀ।
ਹਾਂ, ਮਈਆਂ ਦਾ ਵੱਧ ਤੋਂ ਵੱਧ ਪਈਆਂ, ਪਰ ਰਕਮਾਂ ਬੜੀਆਂ ਲੱਗਦੀਆਂ ਜੀ। ਆ ਜਾਓ, ਕਮਾਓ ਜੀ। ਇਹ ਤਾਂ ਮੇਲੇ ਨੂੰ ਮਈਆਂ ਲੈ ਕੇ ਆਣੇ ਬਣੇ ਜੀ, ਇੱਦੂ ਵੱਡੀ ਲੈ ਕੇ ਆਣਾ ਨਾ ਜੀ।
ਇਹੋ ਜਿਹੀਆਂ ਮੇਲੇ 'ਚ ਲੱਗੀਆਂ ਹੁੰਦੀਆਂ ਮਈਆਂ। ਆਪਾਂ ਨਾਲੇ ਤੁਹਾਨੂੰ ਦੱਸਿਆ ਵੀ ਟੋਕੜਾ ਦੋ ਤਿੰਨ ਚੋਂ ਲਿਆਉਣੇ ਤੇ ਇੱਕੋ ਸਵਾਦ ਦੀ ਲਿਆ ਕੇ ਬੰਨ ਲਈ ਆ।
ਹਾਂ ਬਿਲਕੁਲ ਜੀ, ਨਾ ਬਿਲਕੁਲ ਬਾਜੀ ਬਿਲਕੁਲ।
ਸਾਡੇ ਕੋਲ ਨਹੀਂ ਇਹ ਕੰਮ ਹੁੰਦਾ, ਨਾ ਸਾਡੇ ਕੋਲ ਸਾਂਭੇ ਜਾਂਦੇ ਆ। ਅਸੀਂ ਹੈਗੇ ਦੋਵੇਂ ਪਿਓ ਪੁੱਤ, ਅਸੀਂ ਕੰਮ ਉਹਨਾਂ ਕੀ ਕਰਦੇ ਜਿੰਨਾ 5 ਤੋਂ 6 ਮਹੀਆਂ, 7 ਹੱਦ।
ਨਹੀਂ ਨਹੀਂ, ਸਹੀ ਸਹੀ ਗੱਲ ਹੈ ਜੀ। ਬਸ
ਪਰਸੋਂ ਉਧਰ 6 ਹੀ ਤੁਹਾਨੂੰ ਦੱਸਿਆ ਸੀ।
ਆ ਜਿੰਨੀਆਂ ਕੁ ਸਾਂਭ ਲਈ ਹਨਾ ਜੀ।
ਉਨੀਆਂ ਹੀ ਲਿਆਉਣੀਆਂ, ਵੱਧ ਨਹੀਂ ਲਿਆਉਣੀਆਂ।
ਹਾਂਜੀ,
ਇਹਦਾ ਇੱਕੋ ਮੁੱਲ 93,000 ਦੀ ਦੇਵਾਂਗੇ, 1000 ਛੱਡਦਾ ਵਿੱਚੋਂ, 92,000 ਦੀ ਮੈਂ ਦੇਵਾਂਗੇ।
93 ਵਾਲੀ ਹਾਂ ਨਹੀਂ 92 ਦੀ। ਚਲੋ ਜਾਣ ਦਿਓ। ਇਹ ਵੀ ਗੱਭਣ ਹੈ ਜੀ।
ਇਹ ਵੀ ਗੱਭਣ ਜੇ ਨਹੀਂ, 4-5 ਦਿਨ ਲੈਣੇ ਜੀ।
ਲਓ ਜੀ, ਇਹ ਵੀ ਗੱਭਣ ਆ। ਤੇ ਵੇਖੋ ਮੈਂ ਵੀ ਬਹੁਤ ਚੰਗੀ ਆ ਬਾਕੀ।
ਬੜੀ ਚਵਾਈ ਮੈਂ ਦੀ, ਬੜੀ ਪੋਲੀ ਰੂ ਵਰਗੀ।
ਇਹ ਥਣ ਵੇਖੋ ਕਰਾ ਦੀ, ਲਾਓ ਹੁਣ ਕਿਹੜਾ ਆਈਡੀਆ ਥਣ।
ਹਾਂ ਵੇਖੋ, ਇੱਕ ਦੋ ਦਿਨ ਹੀ ਇਹਨੇ ਵੀ ਲੈਣੇ, ਦੋ ਚਾਰ। ਚੱਲ ਪੁੱਤ, 4-5 ਦਿਨ ਗਿਣਤੀ ਦੇ ਲੈਣੇ ਨੇ ਸਾਰੇ।
ਬਿਲਕੁਲ ਜੀ, ਆਹ ਦੇਖੋ, ਚੱਲਣ ਦੋ ਜੀ,
ਵੇਖੋ ਚੱਡਾ ਕਿੱਡਾ ਵਧੀਆ ਮੈਂ ਦਾ,
ਮਜ਼ਬੂਤ ਵਾਲਾ ਥਣ ਆ ਵੀਰੇ, ਮੜਾ ਕਮਾਲਾ।
ਜਿੱਡੇ ਜਿੱਡੇ ਥਣ ਏਡੀ ਏਡੀ ਮੋਟੀ ਧਾਰ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਦੇਖੋ ਚੱਲਣ ਦੋ।
ਥਣਾਂ ਚੋਂ ਨਹੀਂ ਮਾੜੀ ਮਹੀਂ ਲਿਆਈ ਦੀ ਥੋੜੀ ਚੀਜ਼ਾਂ ਕੋਈ ਵੀ ਨਵੀਂ ਨਾ ਹੋ ਜੇ।
ਹੂੰ ਹੂੰ ਹੂੰ
ਹੁਣ ਲਈ ਮੈਂ ਇੱਕ ਨਾੜ ਵਾਲੀ ਛੱਡ ਆਇਆ, ਮੈਂ ਨਹੀਂ ਲਈ ਚੋ ਕੇ ਮੈਂ ਛੱਡ ਆਇਆ ਮੈਂ।
ਹਾਂਜੀ, ਲਾਸਟ ਠੀਕ ਹੋ ਰਹੇਗੀਆਂ,
ਨਹੀਂ, ਇਹੋ ਚਾਰੇ ਅੱਜ।
ਬੋਲੋ।
ਮੁੱਲ ਇਹਦਾ 72,000, 71,000 ਦੀ ਦੇਵਾਂਗੇ ਜੋ।
ਹਾਂਜੀ। 1000 ਛੱਡ ਦਿਓ, 70 ਦੀ।
ਚੱਲ ਦੇ ਦਾਂਗੇ, 70 ਦੀ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ
ਚਲੋ ਜਾਣ ਦਿਓ। ਦੇਖੋ ਜੀ, ਚਾਰ ਝੋਟੀਆਂ ਸਿਰੇ ਦੀਆਂ, ਪਰ ਇੱਥੇ ਆ ਕੇ ਚੈੱਕ ਕਰਕੇ ਪਾਸ ਕਰਾਉਣਾ ਬਾਈ ਜੀ।
ਨਹੀਂ।
ਆਰ ਪੂਰੀ ਤਸੱਲੀ।
ਪੂਰੀ ਤਸੱਲੀ ਕਰਕੇ ਖੜੇ ਕੋਈ ਆਪਣੀ।
ਹਾਂਜੀ ਹਾਂਜੀ ਬਿਲਕੁਲ।
ਹੁਣ ਆਹ ਮੈਂ ਰਾਤ ਦੀ ਸੂਈ ਆ, ਸਿਰਫ 4 ਕਿਲੋ ਚਵਾਈ ਇਹਦੀ ਕੀਤੀ ਅਜੇ।
ਹੂੰ। ਬਿਲਕੁਲ ਜੀ।
ਜੇ ਕੋਈ ਆਖੇ 10 12 ਕਿਲੋ, ਉਹ ਨਹੀਂ ਹੈਗੀ ਵਾਲੀ ਗੱਲ।
ਨਹੀਂ ਨਹੀਂ, ਬਿਲਕੁਲ ਜੀ।
ਹੁਣ ਬੌਲਾ ਦੇਖ ਲਓ, 8 ਹੋਵੇ, 12 ਹੋਵੇ, 10 ਹੋਵੇ, ਉਹਦੀ ਗਿਣਤੀ ਨਹੀਂ ਕੋਈ ਹੈਗੀ।
ਹਾਂਜੀ। ਗਿਣਤੀ ਕੋਈ ਨਹੀਂ ਬਾਈ ਜੀ।
ਇਹ ਆ ਵੀ ਚਵਾਈ ਇੰਨੀ ਵਧੀਆ ਵਾ, ਭਾਵੇਂ ਨਿਆਣਾ ਵੀ ਕੋਈ ਚੋ ਸਕਦਾ ਇਹਨੂੰ।
ਹਾਂਜੀ।
ਆਹ ਮੁੰਡਾ ਸਾਡਾ ਝੱਟ ਹੀ ਚੋਂਦਾ ਇਹਨੂੰ।
ਹੂੰ। ਪਰ ਹੁਣ ਬਿਲਕੁਲ ਜੀ।
ਵੇਖ ਲਓ, ਅਜੇ ਹੁਣੀ ਚੋਣ ਲੱਗਾ ਬਈ ਅਜੇ। ਇਹਦੇ ਵਾਣੀ ਦਾ ਜੇ ਮੇਰੇ ਹਿਸਾਬ ਨਾਲ ਪੰਡ ਵੀ ਨਹੀਂ ਚੁੱਕ ਸਕਦੇ, ਇਹ ਸਾਰਾ ਕੰਮ ਕਰਨ ਡਿਆ ਪਿਆ।
ਨਹੀਂ ਨਹੀਂ, ਚਲੋ ਐਂ ਹੀ ਆ, ਵਧੀਆ ਹੀ ਵਧੀਆ ਕੰਮ ਨਾਲ ਲਾ ਕੇ ਰੱਖੋਗੇ ਨਾ ਜੀ।
ਹਾਂ, ਚਲੋ ਇਹ ਕੰਮ ਨਾਲ ਹੀ, ਇਹਨੇ ਜਾਣਾ ਨਹੀਂ ਕਦੇ, ਤੇ ਕੰਮ ਘਰ ਦਾ ਹੀ ਕਰਨਾ ਆਪਾਂ।
ਹਾਂ ਬਿਲਕੁਲ ਜੀ। ਬਸ ਬਸ।
ਸਲਾਹ ਵੀ ਸਾਡੀ ਇੱਕ ਆ ਦੋਵਾਂ ਦੀ। ਮੈਂ ਰਾਤ ਸੂਈ ਸੀ, ਇੱਥੇ ਮੈਂ ਸੁੱਤਾ, ਉਸੇ ਵੇਲੇ ਆ ਗਿਆ, ਲਾਗੇ ਰਹਿਣਾ ਰਾਤ ਨੂੰ ਮੇਰੇ, ਇੱਕ ਵੱਖਰੇ ਨਹੀਂ ਸੌਣਾ ਜੋ ਮਰਜ਼ੀ ਹੋਵੇ।
ਹਾਂ ਠੀਕ ਹੈ ਜੀ। ਤੇ ਚਾਹੀਦਾ ਚਾਹੀਦਾ ਵੀ।
ਕਿਉਂ ਇਹਨਾਂ ਕਰਾਂਗੇ ਪਿਆਰ ਤੇ ਇਹ ਕਰੂ ਸਾਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਇਹਨੂੰ ਕਰਾਂਗੇ ਤੇ ਕੱਲ੍ਹ ਨੂੰ ਸਾਨੂੰ ਵੀ ਕਰੂਗਾ, ਤੇ ਜੇ ਅਸੀਂ ਇਹਨੂੰ ਝਾੜ ਝਾੜ ਮਾਰਾਂਗੇ ਤੇ ਸਾਨੂੰ ਕੀ ਸਮਝਣਾ।
ਨਹੀਂ ਨਹੀਂ, ਮੁੰਡਾ ਸ਼ਰੀਫ ਹੈ, ਇਹ ਨਹੀਂ ਕਰਦਾ।
ਨਹੀਂ, ਬੜਾ ਚੰਗਾ ਇਹਦੇ ਭਿੰਦਾ ਸਾਡਾ ਪਤਾ ਕੀ ਆਂਦਾ, ਇੱਥੇ ਆਇਆ ਉਹ ਆਖੂਗਾ ਵੀ ਤੈਨੂੰ ਇਹ ਗੱਲ ਕਰੇ ਜਾਂਦਾ ਕਿ ਕਿਹੜੀ ਗੱਲ ਕਰ ਗਿਆ।
ਹਾਂਜੀ। ਹਾਂ।
ਮੈਂ ਕਿਹਾ ਮੈਨੂੰ ਪਤਾ ਜਿਹੜੀ ਕਰ ਗਿਆ, ਤੈਨੂੰ ਨਹੀਂ ਪਤਾ ਲੱਗਣਾ ਇਹਦਾ। ਉਹ ਤਾਂ ਉਹਨੂੰ ਨਹੀਂ ਪਤਾ ਲੱਗਦਾ ਇਹਦੇ ਕੀ ਆ ਜਾਂਦਾ ਹੋਏ।
ਭਿੰਦੇ ਨੂੰ ਤੁਹਾਨੂੰ ਪਤਾ ਜੀ ਹੁਣ ਭਿੰਦਾ ਬੱਲੂ ਹੁਣ।
ਭਿੰਦਾ ਦਾ ਬੱਲੂ ਮਾਰ ਜਾਂਦਾ ਡੰਗਰ ਜਿਹੜਾ ਸਵਾਦ ਆ ਮੇਰਾ ਲਵਾ ਜਾਂਦੇ ਆ, ਤੇ ਮੈਂ ਕੀ, ਮੈਂ ਫੇਰ ਆ ਜਾਂਦਾ ਉਦਾਂ ਹੀ।
ਹਾਂ ਚਲੋ।
ਚਲੋ ਮੇਰਾ ਲਈ ਜਾਣ ਮੌਜਾਂ ਜਿੱਦਾਂ ਲੈ ਜਾਂਦੇ, ਕੰਮ ਹੀ ਕਰਨਾ ਆਪਾਂ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਕੰਮ ਹੀ ਕਰਨਾ ਬਿਲਕੁਲ।
ਅਸੀਂ ਵੀ ਖੋਹ ਲਿਆਉਂਦੇ ਉਹਨਾਂ ਕੋਲ ਜਿੱਦਾਂ ਜੀ ਕਰਦਾ ਕਿ ਜਿੱਦਾਂ ਕੋਈ ਚੰਗੀ ਲੱਗੇ ਅਸੀਂ ਮਾਜ ਲਿਆਉਂਦੇ ਹੁੰਦੇ ਆ ਤੇ ਆਉਂਦੇ ਹੁਣ ਇੱਧਰ ਨੂੰ, ਜਿਹਦੇ ਇੱਕ ਦੂਜੇ ਦਾ ਵੰਡ ਵੰਡ ਕੇ ਹੀ ਆ।
ਹਾਂ ਬਿਲਕੁਲ ਲੈ ਆਈਏ ਨਾ। ਲੈ ਚਾਹੀਦਾ ਜੀ, ਚਾਹੀਦਾ। ਹਾਂਜੀ ਹਾਂਜੀ। ਚਲੋ ਨੰਬਰ ਜੀ ਫਿਰ।
ਨੰਬਰ ਮੇਰਾ 84371 46590, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਮਜੀਠਾ, ਪਿੰਡ ਭੰਗਾਲੀ ਖੁਰਦ, ਛੋਟੀ ਭੰਗਾਲੀ ਆਂਦੇ, ਅਸੀਂ ਖੁਰਦ ਆਖ ਦਿੰਦੇ ਆ, ਬਿਲਕੁਲ ਜੈਂਤੀਪੁਰ ਦੇ ਲਾਗੇ।
ਹਾਂਜੀ। ਠੀਕ ਹੈ। ਛੋਟੇ ਜੈਂਤੀਪੁਰ ਦੇ ਲਾਗੇ। ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।